ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ। ਤੇ ਇਸ ਟਾਈਮ ਪੰਜਾਬ ਦੇ ਵਿੱਚ ਤੂੜੀ ਦਾ ਜੋ ਰੇਟ ਆ, ਉਹਦੇ ਵਿੱਚ ਭਾਰੀ ਗਿਰਾਵਟ ਆਈ ਆ। ਪਿਛਲੇ ਦਿਨਾਂ ਦੇ ਵਿੱਚ ਆਪਣੇ ਤੂੜੀ ਦਾ ਰੇਟ ਪੰਜ ਸੌ ਪੈਂਤੀ ਤੋਂ ਲੈ ਕੇ ਸਾਢੇ ਪੰਜ ਸੌ ਰੁਪਈਏ ਸੀ। ਜਿਹੜੀਆਂ ਭੂੰਗ ਵਾਲੀਆਂ ਟਰਾਲੀਆਂ ਨੇ ਸੀ, ਉਹ ਦਸ ਰੁਪਈਏ ਘੱਟ ਚੱਕ ਲੈਂਦੀਆਂ ਸੀ ਅਤੇ ਜਿਹੜੀਆਂ ਪੰਡਾਂ ਵਾਲੀਆਂ ਟਰਾਲੀਆਂ ਸੀ, ਉਹ ਆਪਾਂ ਨੂੰ ਦਸ ਵੀਹ ਰੁਪਈਏ ਵੱਧ ਦੇ ਦਿੰਦੀਆਂ ਸੀ। ਅਤੇ ਜਿਹੜੀ ਬਾਹਰੇ ਤੂੜੀ ਆਪਣੀ, ਉਹਦੇ ਵਿੱਚ ਜਿਹੜੀ ਧੜਾਂ ਵਾਲੀ, ਉਹਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਹੁੰਦੀ ਹੈ ਪੰਜ ਦਸ ਰੁਪਈਆਂ ਦੀ। ਪਰ ਇਸ ਟਾਈਮ ਜੋ ਪੰਜਾਬ ਦੇ ਵਿੱਚ ਤੂੜੀ ਦਾ ਰੇਟ ਆ, ਉਹ ਹੈਗਾ ਚਾਰ ਸੌ ਪੈਂਤੀ ਤੋਂ ਸਾਢੇ ਚਾਰ ਸੌ ਰੁਪਈਆ। ਵਧਣ ਦੇ ਹਾਲੇ ਕੋਈ ਚਾਂਸ ਨਹੀਂ। ਜੇ ਲਗਭਗ ਕੋਈ ਵਧਣ ਦੇ ਹੋਏ ਚਾਂਸ, ਆਪਾਂ ਵੀਡੀਓ ਪਾ ਕੇ ਤੁਹਾਨੂੰ ਦੁਬਾਰੇ ਦੱਸ ਦਾਂਗੇ, ਪਰ ਇਸ ਟਾਈਮ ਹਾਲੇ ਕੋਈ ਉਮੀਦ ਨਹੀਂ ਵਧਣ ਦੇ। ਪਰ ਸਾਢੇ ਚਾਰ ਸੌ ਰੁਪਈਆ ਇਸ ਟਾਈਮ ਰੇਟ ਆ ਕੱਲ੍ਹ ਪਰਸੋਂ ਦਾ। ਜੋ ਤੁਹਾਨੂੰ ਕੋਈ ਨਵੀਂ ਅਪਡੇਟ ਆਏਗੀ, ਤੁਹਾਨੂੰ ਫੇਰ ਦੱਸਦੇ ਰਹਾਂਗੇ। ਅੱਗੇ ਵਧਣ ਦੇ ਕੋਈ ਚਾਂਸ ਆ, ਲੋਹੜੀ ਤੋਂ ਲੋਹੜੀ ਦੇ ਦਿਨਾਂ ਤੱਕ ਹੋਣਗੇ, ਕਿਉਂਕਿ ਇਸ ਟਾਈਮ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਅਚਾਰ ਪਿਆ ਗਾ, ਹਰੇਕ ਘਰ ਨੇ ਅਚਾਰ ਪਾਇਆ ਗਾ। ਅਚਾਰ ਪਾਉਣ ਕਰਕੇ ਵੀ ਜਿਵੇਂ ਆਪਾਂ ਨੇ ਤੂੜੀ ਦੀ ਕਿਸੇ ਨੂੰ ਲੋੜ ਹੁੰਦੀ ਆ, ਪਰ ਅਚਾਰ ਦੀ ਇਸ ਟਾਈਮ ਵਿਕਰੀ ਬਹੁਤ ਜ਼ਿਆਦਾ ਆ। ਸਾਢੇ ਪੰਜ ਸੌ ਰੁਪਈਏ ਨੂੰ ਚਾਰ ਕੁਇੰਟਲ ਮਿਲਦਾ ਗਾ। ਉਹਦੇ ਕਰਕੇ ਤੂੜੀ ਦੇ ਵਿੱਚ ਥੋੜ੍ਹੀ ਜਿਹੀ ਇਹ ਗਿਰਾਵਟ ਆ ਗਈ ਕਿ ਅਚਾਰ ਜ਼ਿਆਦਾ ਹੋਣ ਕਰਕੇ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਗਰਮੀਆਂ 'ਚ ਕਿੰਨੀ ਵੱਡੀ ਪੱਧਰ 'ਤੇ ਕਿਸਾਨਾਂ ਨੇ ਅਚਾਰ ਪਾਇਆ ਗਾ। ਅਚਾਰ ਦਾ ਰੇਟ ਸਾਢੇ ਪੰਜ ਸੌ ਰੁਪਈਏ ਕੁਇੰਟਲ ਆ, ਤੂੜੀ ਦਾ ਰੇਟ ਸਾਢੇ ਚਾਰ ਸੌ ਰੁਪਈਏ ਕੁਇੰਟਲ ਆ, ਕਿਉਂਕਿ ਕਿਸਾਨਾਂ ਨੂੰ ਅਚਾਰ ਹੀ ਫਾਇਦੇਮੰਦ ਰਹਿ ਰਿਹਾ, ਕਿਉਂਕਿ ਉਹਦੇ ਵਿੱਚ ਥੋੜ੍ਹੀ ਤੂੜੀ ਪਾ ਕੇ ਸਰ ਜਾਂਦਾ। ਪਹਿਲਾਂ ਸਾਢੇ ਚਾਰ ਸੌ ਨੂੰ ਕੁਇੰਟਲ ਲੈਣਗੇ ਫਿਰ ਹਰਾ, ਅਤੇ ਇਹਦੇ ਕਰਕੇ ਤੂੜੀ ਦੇ ਵਿੱਚ ਭਾਰੀ ਗਿਰਾਵਟ ਆਈ ਆ। ਇੱਕ ਸੌ ਰੁਪਈਆ ਪ੍ਰਤੀ ਕੁਇੰਟਲ ਤੂੜੀ ਦਾ ਰੇਟ ਦਾ ਫਰਕ ਪੈ ਗਿਆ। ਜਿਸ ਦਿਨ ਕੋਈ ਨਵੀਂ ਅਪਡੇਟ ਆਊ, ਤੂੜੀ ਵਧਣ ਦੇ ਆਸਾਰ ਹੋਏ, ਤਾਂ ਆਪਣੇ ਪੇਜ ਨੂੰ ਫੋਲੋ ਕਰ ਲਿਓ। ਇਹ 'ਤੇ ਆਪਾਂ ਅਪਡੇਟ ਸਾਰਿਆਂ ਨੂੰ ਪਹਿਲਾਂ ਦੇਵਾਂਗੇ। ਧੰਨਵਾਦ ਜੀ।